ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਧਨੇਰ ਗਰੁੱਪ ਵੱਲੋਂ ਅਸੀਂ ਉਸ ਭੈਣ ਦੇ ਘਰ ਪਹੁੰਚੇ ਹਾਂ, ਜਿਹੜਾ ਕੱਲ੍ਹ ਦਾ ਅ, ਸਾਰੇ ਮੀਡੀਆ ਦੇ ਵਿੱਚ ਕਿਸੇ ਨੂੰ ਦੱਸਣ ਦੀ ਲੋੜ ਨਹੀਂ ਕਿ ਕੰਗਣਾ ਰਣੌਤ ਅ, ਜਿਹਨੂੰ ਸਕ੍ਰਿਪਟ ਲਿਖ ਕੇ ਦਿੱਤੀ ਗਈ ਸੀ ਮੋਦੀ ਵੱਲੋਂ ਕਿ ਆਉਣ ਵਾਲੀਆਂ ਜਿਹੜੀਆਂ ਚੌਵੀ ਦੀਆਂ ਚੋਣਾਂ ਆ, ਉਹਨੇ ਆ ਬਿਨਾਂ ਮੁਕਾਬਲਾ ਕੀਤੇ ਐਮਪੀ ਕਿਵੇਂ ਬਣਨਾ, ਤੇ ਉਹ ਜਿਹੜੀ ਉਹਨੇ ਸਕ੍ਰਿਪਟ ਬੋਲੀ ਹੈ, ਉਹ ਜਦੋਂ ਪੰਜਾਬ ਦੇ ਲੋਕਾਂ ਦੇ ਖਿਲਾਫ, ਕਿਸਾਨਾਂ ਦੇ ਖਿਲਾਫ ਜਦੋਂ ਉਹ ਲੋਕ ਬੋਲਦੇ ਨੇ ਤੇ ਉਹਨਾਂ ਨੂੰ ਬਿਨਾਂ ਸ਼ਰਤ ਵੱਡੇ ਵੱਡੇ ਅਹੁਦੇ ਮਿਲਦੇ ਨੇ, ਕੁਰਸੀਆਂ ਮਿਲਦੀਆਂ। ਇਹ ਪਿਛਲੇ ਇਤਿਹਾਸ ਵਿੱਚ ਤੁਸੀਂ ਕਿਤੇ ਵੀ ਅ, ਮਾਖਣ ਵਰਗੇ ਕੈਪ ਅ, ਜਿਹੜੇ ਆ ਬੰਦੇ ਵੱਡੇ ਵੱਡੇ, ਜਿਹੜੇ ਇਹਨਾਂ ਨੇ ਸਾਡੇ ਨਾਲ ਧਰੋਹ ਕਮਾਇਆ, ਉਹਨਾਂ ਲੋਕਾਂ ਨੂੰ ਕੁਰਸੀਆਂ ਮਿਲੀਆਂ, ਇਨਾਮ ਮਿਲਿਆ। ਪਰ ਇਹ ਜਿਹੜੀ ਸਕ੍ਰਿਪਟ ਲਿਖੀ ਸੀ, ਉਹ ਬੇਸ਼ੱਕ ਐਮਪੀ ਬਣਾ ਗਈ ਉਹਨੂੰ, ਪਰ ਸਾਡੀ ਭੈਣ ਨੇ ਉਹਦਾ ਜਿਹੜਾ ਇੱਕ ਚਪੇੜ ਦੇ ਨਾਲ ਉਹਦਾ ਜਿਹੜਾ ਸਾਰਾ ਜਲੂਸ ਕੱਢ ਕੇ ਰੱਖ ਦਿੱਤਾ। ਜਿਹੜੇ ਬੰਦੇ ਦੀ ਇੱਜ਼ਤ ਨਹੀਂ ਹੁੰਦੀ, ਉਹਦੇ ਅਹੁਦੇ ਬਹੁਤਾ ਕੰਮ ਨਹੀਂ ਕਰਦੇ ਹੁੰਦੇ। ਸੋ ਅਸੀਂ ਅੱਜ ਆਪਣੀ ਜਥੇਬੰਦੀ ਵੱਲੋਂ ਉਸ ਭੈਣ ਦੇ ਘਰ ਅਸੀਂ ਆਪਣਾ ਸਮਰਥਨ ਦੇਣ ਆਏ ਆ ਕਿ ਜਿਵੇਂ ਜਿਵੇਂ ਆਗੂ ਜਿਹੜੇ ਇਸ ਕੇਸ ਨੂੰ ਲੜ ਰਹੇ ਆ, ਅਸੀਂ ਉਸ ਉਹਨਾਂ ਦੇ ਨਾਲ ਸਮਰਥਨ ਕਰਾਂਗੇ। ਜਿੱਦਾਂ ਜਿੱਦਾਂ ਦੇ ਆਦੇਸ਼ ਆਉਂਦੇ ਆ, ਉਹਦੇ ਨਾਲ ਕਰਾਂਗੇ। ਪਰ ਇਹ ਦੋ ਕੌਮਾਂ ਦੀ ਲੜਾਈ ਨਹੀਂ ਹੈ, ਇੱਕ ਇਹ ਧਾੜਵੀਆਂ ਦੀ ਲੜਾਈ ਆ ਤੇ ਇੱਕ ਡਿਫੈਂਸ ਕਰਨ ਵਾਲਿਆਂ ਦੀ, ਕਿਸਾਨਾਂ ਦੀ ਆ, ਜਿਹੜੇ ਆਪਣੇ ਖੇਤਾਂ ਦੇ ਖੇਤ ਮਜ਼ਦੂਰ ਆ, ਇਹ ਇਹ ਉਹਨਾਂ ਦੀ ਲੜਾਈ ਹੈ। ਜਦੋਂ ਉਹਨਾਂ ਦੀਆਂ ਮਾਵਾਂ ਨੂੰ ਆਖਿਆ ਜਾਂਦਾ ਕਿ ਤੁਸੀਂ ਸੌ ਸੌ ਰੁਪਇਆ ਲੈ ਕੇ ਦਿਹਾੜੀ ਆ, ਤੁਸੀਂ ਇਸ ਧਰਨੇ ਵਿੱਚ ਬੈਠੇ ਹੋ, ਤੇ ਫਿਰ ਅਣਖ ਜਾਗਦੀ ਆ। ਬੇਸ਼ੱਕ ਅਸੀਂ ਪੰਜਾਬੀ ਲੋਕ ਕਿਸੇ ਤੇ ਵਾਰ ਨਹੀਂ ਕਰਦੇ, ਪਰ ਜਦੋਂ ਸਾਡੇ ਤੇ ਹੋਇਆ ਹੁੰਦਾ ਵਾਰ, ਜਦੋਂ ਸਾਨੂੰ ਮੌਕਾ ਮਿਲਦਾ, ਫਿਰ ਅਸੀਂ ਉਸ ਦਾ ਬਦਲਾ ਜ਼ਰੂਰ ਲੈ ਲੈਂਦੇ ਹਾਂ। ਪਰ ਉਸ ਅਸੀਂ ਉਹਦੇ ਤੇ ਉੱਪਰ ਖੁਦ ਵਾਰ ਨਹੀਂ ਕੀਤਾ, ਉਹ ਆਪਣੀ ਡਿਫੈਂਸ ਕੀਤੀ, ਉਹ ਆਪਣਾ ਬਦਲਾ ਲਿਆ। ਉਹ ਭੈਣ ਵਧਾਈ ਦੀ ਪਾਤਰ ਹੈ, ਉਹ ਮਾਂ ਵਧਾਈ ਦੀ ਪਾਤਰ ਹੈ, ਉਹਨਾਂ ਦਾ ਸਾਰਾ ਪਰਿਵਾਰ ਵਧਾਈ ਦਾ ਪਾਤਰ ਹੈ, ਜਿਨ੍ਹਾਂ ਨੇ ਪੰਜਾਬ ਦੀ ਰੱਖ ਵਿਖਾਈ ਹੈ। ਜੇ ਇਹ ਇਹ ਕ- ਇਹ ਨਾ ਵਾਪਰਦਾ ਤਾਂ ਸ਼ਾਇਦ ਕੰਗਣਾ ਰਣੌਤ ਇਸ ਤੋਂ ਵੀ ਘਟੀਆ ਹੋਰ ਸ਼ਬਦਾਵਲੀ ਵਰਤਦੀ, ਕਿਉਂਕਿ ਜਦੋਂ ਕੰਗਣਾ ਰਣੌਤ ਇਹੋ ਜਿਹੀ ਭਾਸ਼ਾ ਵਰਤਦੀ ਹੈ, ਉਦੋਂ ਫਰਜ਼ ਤਾਂ ਬਣਦਾ ਹੁੰਦਾ ਕਿ ਉਸ ਸਮੇਂ ਦੀ ਸਰਕਾਰ, ਉਸ ਸਮੇਂ ਦਾ ਜਿਹੜਾ ਕਾਨੂੰਨ ਆ, ਉਹਦੇ ਤੇ ਅ, ਨੱਥ ਪਾਉਂਦਾ। ਅੱਜ ਉਹਦੀ ਭੈਣ ਵੀ ਉਹੋ ਹੀ ਅ, ਗੱਲਾਂ ਕਰ ਰਹੀ ਹੈ, ਇਹ ਖਾਲਿਸਤਾਨੀ, ਇਹ ਅੱਤਵਾਦੀ ਹੈ। ਸਾਨੂੰ ਕੌਮਾਂ ਵੱਲ ਧੱਕਿਆ ਜਾ ਰਿਹਾ। ਮੈਂ ਫਿਰ ਕਲੀਅਰ ਕਰ ਦਵਾਂ, ਇਹ ਕੌਮਾਂ ਦੀ ਲੜਾਈ ਨਹੀਂ ਹੈ, ਇਹ ਸਿਰਫ ਲੁੱਟਣ ਵਾਲਿਆਂ ਦੀ ਤੇ ਬਚਣ ਵਾਲਿਆਂ ਦੀ ਲੜਾਈ ਹੈ। ਅਸੀਂ ਬਚਣ ਵਾਲੇ ਆਪਣੀ ਲੜਾਈ ਲੜਦੇ ਰਵਾਂਗੇ, ਉਹ ਇਸ ਲੜਾਈ ਨੂੰ ਕੌਮਾਂ ਵੱਲ ਨਾ ਲਿਜਾਣ। ਅਸੀਂ ਕੌਮਾਂ ਦੀ ਲੜਾਈ ਨਹੀਂ ਲੜਦੇ। ਜਦੋਂ ਕੌਮਾਂ ਦੀ ਲੜਾਈ ਅ, ਸਾਡੇ ਗਲ ਪਾਈ ਜਾਂਦੀ ਹੈ, ਉਦੋਂ ਫਿਰ ਪੰਜਾਬ ਦੇ ਨੌਜਵਾਨ ਜਦੋਂ ਉੱਠਦਾ ਹੈ, ਇਹ ਫਿਰ ਸਾਡਾ ਜਿਹੜਾ ਉਹ ਉਹ ਘਾਣ ਕਰਦੇ ਆ ਸਾਡੀ ਨੌਜਵਾਨੀ ਨੂੰ। ਤਾਂ ਇਹੀ ਜਿਹੜਾ ਸਾਡਾ ਉਹਨਾਂ ਵਿੱਚ ਉਹਨਾਂ ਤੋਂ ਕੋਲੋਂ ਬਰਦਾਸ਼ਤ ਨਹੀਂ ਹੁੰਦਾ ਕਿ ਅਸੀਂ ਸਿਰ ਕਿਉਂ ਚੁੱਕਦੇ ਆ, ਸਿਰ ਚੁੱਕਣ ਦਾ ਮੁੱਲ ਚੁਕਾਇਆ ਜਾਂਦਾ। ਮੈਂ ਫਿਰ ਦੁਬਾਰਾ ਕਹਿ ਰਿਹਾ ਕਿ ਅਸੀਂ ਜਿਹੜੇ ਆਗੂ ਇਸ ਲੜਾਈ ਨੂੰ ਲੜਦੇ ਆ, ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਵੱਲੋਂ ਉਹਨਾਂ ਦਾ ਸਾਥ ਦੇਵਾਂਗੇ। ਜਿੱਦਾਂ ਜਿੱਦਾਂ ਦੇ ਆਦੇਸ਼ ਆਏ, ਸੋ ਉਹਨਾਂ ਦੇ ਨਾਲ ਨਿਭਾਂਗੇ ਜੀ। ਧੰਨਵਾਦ।
ਇੱਕ ਮੇਰੇ ਵਾਲਾ ਹੀ ਆ। ਕਰ ਦਿਓ ਬੰਦ ਕਰ।